ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter ਤੇ ਆਪ ਸਭ ਦਾ ਸਵਾਗਤ ਹੈ। ਇਸ ਤੇ ਤੁਸੀਂ ਸ਼ਰਵਣ ਕਰ ਰਹੇ ਹੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ ਇਤਿਹਾਸ। ਪਿਛਲੇ ਅਧਿਆਏ ਦੇ ਵਿੱਚ ਆਪ ਜੀ ਨਾਲ ਭਾਈ ਨੱਥਾ ਜੀ ਦੀ ਸਾਖੀ ਸਾਂਝੀ ਕੀਤੀ ਸੀ, ਜੋ ਕਿ ਢਾਕੇ ਦੀ ਧਰਤੀ ਵਿਖੇ sikhi ਦਾ ਪ੍ਰਚਾਰ ਕਰਦੇ ਸਨ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਵੀ ਢਾਕੇ ਦੀ ਧਰਤੀ ਨੂੰ ਭਾਗ ਲਾ ਰਹੇ ਨੇ। ਬੇਅੰਤ ਸੰਗਤਾਂ ਜੁੜਦੀਆਂ ਨੇ, ਸਤਨਾਮ ਦਾ ਉਪਦੇਸ਼ ਲੈ ਕੇ ਮੁੜਦੀਆਂ ਨੇ ਤੇ ਆਪਣਾ ਜੀਵਨ ਸਫਲਾ ਕਰਦੀਆਂ ਨੇ। ਇਸ ਅਧਿਆਏ ਦੇ ਵਿੱਚ ਅਸੀਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਢਾਕੇ ਵਿਖੇ ਹੀ ਅਗਲਾ ਇਤਿਹਾਸ ਜਾਣਾਂਗੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਉਸ ਸਮੇਂ ਰਾਜਾ ਰਾਮ ਸਿੰਘ ਦੀ ਚਿੱਠੀ ਮਿਲੀ ਹੈ ਕਿ ਉਹ ਜਲਦੀ ਹੀ aasam ਵਿਖੇ ਪਹੁੰਚ ਰਿਹਾ ਹੈ ਇੱਕ ਜੰਗੀ ਮੁਹਿੰਮ ਨੂੰ ਲੈ ਕਰਕੇ, ਤੇ ਗੁਰੂ ਪਾਤਸ਼ਾਹ ਜੀ ਨੇ ਉਸਨੇ ਬੇਨਤੀ ਕੀਤੀ ਹੈ ਕਿ ਆਪ ਜੀ ਜਿੰਨੀ ਜਲਦੀ ਹੋ ਸਕੇ ਮੈਨੂੰ ਇੱਥੇ ਆ ਕੇ ਮਿਲੋ, ਕਿਉਂਕਿ ਬੜੇ ਲੰਮੇ ਸਮੇਂ ਦੀ ਔਰੰਗਜ਼ੇਬ ਦੀਆਂ ਫੌਜਾਂ ਤੇ ਉੱਥੋਂ ਦੇ ਇੱਕ ਕਬੀਲੇ ਅਹੋਮੀ ਕਬੀਲੇ ਦੀ ਆਪਸ ਵਿੱਚ ਇੱਕ ਤਗੜੀ ਜੰਗ ਚੱਲ ਰਹੀ ਸੀ। ਇਸ ਜੰਗ ਦੇ ਵਿੱਚ ਔਰੰਗਜ਼ੇਬ ਦਾ ਭੇਜਿਆ ਹੋਇਆ ਇੱਕ ਜਰਨੈਲ ਮੀਰ ਜੁਮਲਾ ਮਾਰਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਰਾਜਾ ਰਾਮ ਸਿੰਘ ਨੂੰ ਮੁਹਿੰਮ ਦੇ ਉੱਤੇ ਭੇਜਿਆ ਜਾਂਦਾ ਹੈ। ਆਮ ਕਰਕੇ ਉਸ ਸਮੇਂ ਅਹੋਮੀਆਂ ਬਾਰੇ ਬਹੁਤ ਸਾਰੀਆਂ ਦੰਦ ਕਥਾਵਾਂ ਜੁੜੀਆਂ ਹੋਈਆਂ ਸਨ। ਇਹ ਕਿਹਾ ਜਾਂਦਾ ਹੈ ਕਿ ਅਹੋਮੀ ਕਬੀਲਾ ਬਹੁਤ ਵੱਡਾ ਜਾਦੂਗਰਾਂ ਦਾ ਕਬੀਲਾ ਸੀ। ਬਹੁਤ ਸਾਰੇ ਜਾਦੂ ਉਹਨਾਂ ਨੂੰ ਆਉਂਦੇ ਸਨ, ਬਹੁਤ ਸਾਰੀਆਂ ਤਾਂਤਰਿਕ ਸ਼ਕਤੀਆਂ ਉਹਨਾਂ ਦੇ ਕੋਲ ਸੀ। ਸੋ ਇਸ ਕਰਕੇ ਕੋਈ ਵੀ ਉਹਨਾਂ ਦੇ ਵਾਲੇ ਪਾਸੇ ਨੂੰ ਮੂੰਹ ਹੀ ਨਹੀਂ ਸੀ ਕਰਦਾ। ਇਤਿਹਾਸ ਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਹੈ ਕਿ ਜਿਹੜੀ ਔਰੰਗਜ਼ੇਬ ਦੀ ਸੈਨਾ ਸੀ ਉਹ ਬਹੁਤ ਭੈਭੀਤ ਹੋ ਚੁੱਕੀ ਸੀ, ਕਿਉਂਕਿ ਜਿੱਥੇ ਅਹੋਮੀ ਕਬੀਲਾ ਵੱਖ-ਵੱਖ ਤੰਤਰ ਜੰਤਰ ਮੰਤਰਾਂ ਨੂੰ ਜਾਣਦਾ ਸੀ, ਉੱਥੇ ਹੀ ਅਹੋਮੀ ਕਬੀਲਾ ਇੱਕ ਬਹੁਤ ਹੀ ਟੈਕਨੀਕਲ ਕਿਸਮ ਦਾ ਕਬੀਲਾ ਸੀ। ਸੋ ਇਤਿਹਾਸ ਵਿੱਚ ਇਹ ਗੱਲ ਦਰਜ ਆਉਂਦੀ ਆ, ਜਿਹੜਾ ਉਹਨਾਂ ਦਾ ਰਾਜਾ ਸੀ, ਰਾਜਾ ਚੱਕਰ ਧਵਜ, ਉਹ ਫੌਜਾਂ ਦੀ ਕਮਾਂਡ ਕਰ ਰਿਹਾ ਸੀ। ਚੱਕਰ ਧਵਜ ਨੂੰ ਇਸ ਕਰਕੇ ਉਹਦਾ ਨਾਂ ਚੱਕਰ ਧਵਜ ਹੈ ਕਿਉਂਕਿ ਅਹੋਮੀ ਕਬੀਲੇ ਦਾ ਜਿਹੜਾ ਝੰਡਾ ਸੀ, ਜਿਹੜਾ ਨਿਸ਼ਾਨ ਸੀ, ਉਸ ਉੱਤੇ ਚੱਕਰ ਬਣੇ ਹੋਏ ਸਨ।
ਸੋ ਜਿਹੜੇ ਰਾਜਾ ਚੱਕਰ ਧਵਜ ਸੀ, ਇਹ ਤੇ ਇਹਦੀਆਂ ਫੌਜਾਂ ਬਹੁਤ ਟੈਕਨੀਕਲ ਵੀ ਸਨ। ਇਹਨਾਂ ਨੇ ਇੱਕ ਐਸਾ ਜੰਤਰ ਬਣਾਇਆ ਹੋਇਆ ਸੀ ਜਿਸ ਜੰਤਰ ਨੂੰ ਇਹ ਔਰੰਗਜ਼ੇਬ ਦੀਆਂ ਫੌਜਾਂ ਦਾ ਕੋਈ ਵੀ ਸਿਪਾਹੀ ਜਾਂ ਜਰਨੈਲ ਜਦੋਂ ਪਕੜ ਲੈਂਦੀਆਂ ਸਨ, ਉਸ ਦੀਆਂ ਦੋਵੇਂ ਲੱਤਾਂ ਦੇ ਵਿੱਚ ਉਹ ਸਕੰਜਾ, ਉਹ ਜੰਤਰ ਕੱਸ ਕੇ, ਜਿਸ ਤਰ੍ਹਾਂ ਪੁਰਾਤਨ ਘੜੀਆਂ ਨੂੰ ਚਾਬੀ ਭਰੀਦੀ ਸੀ, ਉਸੇ ਤਰ੍ਹਾਂ ਇਸ ਨੂੰ ਚਾਬੀ ਭਰ ਕੇ ਤੇ ਉਸ ਤੋਂ ਬਾਅਦ ਜਿੱਥੇ ਔਰੰਗਜ਼ੇਬ ਦੀਆਂ ਫੌਜਾਂ ਦੇ ਕੈਂਪ ਹੁੰਦੇ ਸਨ, ਉਹਨਾਂ ਦੇ ਨੇੜੇ ਸੁੱਟ ਦਿਆ ਕਰਦੇ ਸਨ। ਉਸ ਤੋਂ ਬਾਅਦ ਉਹ ਜੰਤਰ ਲਗਾਤਾਰ ਫੈਲਦਾ ਜਾਂਦਾ ਤੇ ਉਸ ਤੋਂ ਬਾਅਦ ਉਹ ਬੰਦਾ ਦੋ ਫਾੜ ਹੋ ਜਾਂਦਾ ਸੀ। ਔਰੰਗਜ਼ੇਬ ਦੀਆਂ ਫੌਜਾਂ ਲੱਖ ਯਤਨ ਕਰਨ ਦੇ ਬਾਵਜੂਦ ਵੀ ਉਸ ਜੰਤਰ ਦਾ ਭੇਦ ਨਹੀਂ ਸਨ ਪਾ ਸਕੀਆਂ। ਉਹ ਜੰਤਰ ਨੂੰ ਨਾ ਤਾਂ ਤੋੜਿਆ ਜਾ ਸਕਦਾ ਸੀ, ਨਾ ਖੋਲ੍ਹਿਆ ਜਾ ਸਕਦਾ ਸੀ। ਬਹੁਤ ਹੀ ਬੁਰੀ ਹਾਲਾਤ ਦੇ ਵਿੱਚ ਉਸ ਫੌਜੀ ਦੀ ਮੌਤ ਹੁੰਦੀ ਸੀ ਜਿਸ ਦੀਆਂ ਲੱਤਾਂ ਦੇ ਜਾਂਘਾਂ ਲਾਗੇ ਉਹ ਜੰਤਰ ਫਿੱਟ ਕਰ ਦਿੱਤਾ ਜਾਂਦਾ ਸੀ। ਇਸ ਕਰਕੇ ਬਹੁਤ ਵੱਡਾ ਡਰ ਜਿਹੜਾ ਸੀ ਔਰੰਗਜ਼ੇਬ ਦੀਆਂ ਫੌਜਾਂ ਦੇ ਮਨਾਂ ਦੇ ਵਿੱਚ ਪਿਆ ਹੋਇਆ ਸੀ। ਇਸ ਤੋਂ ਇਲਾਵਾ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਉਸ ਸਮੇਂ ਇੱਕ ਖਾਸ ਕਿਸਮ ਦਾ ਤੋਹਫਾ ਔਰੰਗਜ਼ੇਬ ਨੂੰ ਭੇਜਿਆ ਗਿਆ। ਉਹ ਤੋਹਫਾ ਕੀ ਸੀ, ਉਹ ਬਕਸਾ ਕੀ ਸੀ ਕਿ ਉਹ ਬਕਸੇ ਨੂੰ ਜਦੋਂ ਔਰੰਗਜ਼ੇਬ ਦੇ ਸਾਹਮਣੇ ਪੇਸ਼ ਕੀਤਾ ਗਿਆ ਤੇ ਇੱਕ ਪਾਸੇ ਹਾਥੀ ਤੇ ਹੋਰ ਤਾਕਤਾਂ ਪਾ ਕੇ ਇਹਨੂੰ ਖਿੱਚਣ ਦਾ ਯਤਨ ਕੀਤਾ ਗਿਆ, ਪਰ ਉਹ ਖਿੱਚਿਆ ਨਾ ਜਾ ਸਕਿਆ। ਪਰ ਜਦੋਂ ਉਹ ਸਾਰੇ ਹਾਥੀ ਤੇ ਹੋਰ ਤਾਕਤਾਂ ਉਤਾਰ ਕੇ ਉਸ ਬਕਸੇ ਦੇ ਦੂਸਰੇ ਪਾਸੇ ਇੱਕ ਬੱਕਰੀ ਬੰਨ੍ਹੀ ਗਈ ਤਾਂ ਉਹ ਬੱਕਰੀ ਹੀ ਬਕਸਾ ਖਿੱਚ ਕੇ ਲੈ ਗਈ। ਇਸ ਕਿਸਮ ਦਾ ਬਹੁਤ ਸਾਰਾ ਮਕੈਨੀਕਲ, ਟੈਕਨੀਕਲ ਜਿਹੜਾ ਸੀ, ਇਹ ਅਹੋਮੀ ਕਬੀਲੇ ਕੋਲ ਇਸ ਦੀ ਮੁਹਾਰਤ ਸੀ। ਇਸ ਤੋਂ ਇਲਾਵਾ ਜਿਹੜਾ ਜਾਦੂਆਂ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਉਸ ਸਮੇਂ ਜਿਹੜੀਆਂ ਗੱਲਾਂ ਆਉਂਦੀਆਂ ਨੇ ਕਿ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਆਪਣੀ ਤੰਤਰ ਵਿੱਦਿਆ ਦੇ ਨਾਲ ਇੱਕ ਬਹੁਤ ਵੱਡੀ ਔਰਤ ਪੈਦਾ ਕੀਤੀ, ਬੜੀ ਖੌਫਨਾਕ ਸ਼ਕਲ ਦੀ ਸੀ, ਬੜੇ ਉੱਚੇ ਕੱਦ ਵਾਲੀ ਸੀ। ਉਹ ਕਦੀ ਗਾਇਬ ਹੋ ਜਾਂਦੀ ਸੀ, ਕਦੀ ਪ੍ਰਗਟ ਹੋ ਜਾਂਦੀ ਸੀ ਤੇ ਜਦੋਂ ਉਹ ਗਾਇਬ ਹੋ ਜਾਂਦੀ ਸੀ, ਜਦੋਂ ਕਿਤੇ ਪ੍ਰਗਟ ਹੋ ਕੇ ਗਾਇਬ ਹੋ ਜਾਂਦੀ ਸੀ, ਫਿਰ ਉਸ ਥਾਂ ਦੇ ਉੱਤੇ ਤਕਰੀਬਨ ਤਕਰੀਬਨ ਇੱਕ ਇੱਕ ਕੋਹ ਤੱਕ ਸਾਰੇ ਪਸ਼ੂ ਤੇ ਜਿਹੜੇ ਮਨੁੱਖ ਸਨ, ਉਹ ਮਰੇ ਹੋਏ ਹੀ ਮਿਲਦੇ ਸਨ। ਇਸ ਕਿਸਮ ਦੀਆਂ ਬਹੁਤ ਸਾਰੀਆਂ ਉਸ ਸਮੇਂ ਧਾਰਨਾਵਾਂ ਪ੍ਰਚਲਿਤ ਸਨ। ਰਾਜਾ ਰਾਮ ਸਿੰਘ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਹੈ, ਪਾਤਸ਼ਾਹ ਜੀ, ਫੌਜਾਂ ਦੇ ਵਿੱਚ ਬਹੁਤ ਡਰ ਹੈ, ਬਹੁਤ ਸਹਿਮ ਹੈ, ਮੈਂ ਆਪ ਜੀ ਨੂੰ ਮਿਲਣਾ ਚਾਹੁੰਦਾ ਹਾਂ, ਇਸ ਕਰਕੇ ਕਿਰਪਾ ਕਰਕੇ ਮੈਨੂੰ aasam ਦੇ ਸਥਾਨ ਤੇ ਆ ਕੇ ਆਪ ਜੀ ਮਿਲੋ। ਸੋ ਰਾਜਾ ਰਾਮ ਸਿੰਘ ਨੂੰ ਤੋਰਨ ਵਾਸਤੇ ਜਦੋਂ aasam ਦੀ ਮੁਹਿੰਮ ਵਾਸਤੇ ਭੇਜਿਆ ਹੈ ਤੇ ਔਰੰਗਜ਼ੇਬ ਨੇ ਬਹੁਤ ਸਾਰੇ ਜਰਨੈਲ ਵੀ ਇਸ ਨੂੰ ਨਾਲ ਭੇਜੇ ਨੇ, ਕਿਉਂਕਿ ਪਹਿਲਾ ਜਰਨੈਲ ਮੀਰ ਜੁਮਲਾ ਬੁਰੀ ਤਰ੍ਹਾਂ ਮਾਰਿਆ ਗਿਆ ਸੀ। ਇਸ ਕਰਕੇ ਔਰੰਗਜ਼ੇਬ ਨੇ ਹੋਰ ਵੀ ਬਹੁਤ ਸਾਰੇ ਜਰਨੈਲ ਇਸ ਦੇ ਨਾਮ ਭੇਜੇ ਨੇ, ਜਿਨ੍ਹਾਂ ਦੇ ਨਾਮ ਇਤਿਹਾਸ ਵਿੱਚ ਨੁਸਰਤ ਖਾਨ, ਕਬੀਰ ਸਿੰਘ ਭਰਤਪੁਰ ਦਾ ਰਾਜਾ, ਰਘੁਨਾਥ ਸਿੰਘ, ਬੀਰਮਦੇਵ ਸਿਸੋਦੀਆ ਤੇ ਹੋਰ ਬਹੁਤ ਸਾਰੇ ਜਿਨ੍ਹਾਂ ਦਾ ਪਿਛੋਕੜ ਹਿੰਦੂ ਕਰਕੇ ਸੀ, ਉਹਨਾਂ ਨੂੰ ਵੀ ਰਾਜਾ ਰਾਮ ਸਿੰਘ ਦੇ ਨਾਲ ਭੇਜਿਆ। ਇਸ ਤੋਂ ਇਲਾਵਾ ਰਾਜਾ ਰਾਮ ਸਿੰਘ ਨੇ ਆਪਣੇ ਨਾਲ ਬਹੁਤ ਸਾਰੇ rajput, ਭੀਲ ਤੇ ਉਹਨਾਂ ਦੇ ਆਗੂ ਰਸ਼ੀਦ ਖਾਨ ਨੂੰ ਵੀ ਆਪਣੇ ਨਾਲ ਮਿਲਾਇਆ ਹੈ। ਤੋ ਔਰੰਗਜ਼ੇਬ ਨੇ ਆਪਣੇ ਦੋ ਖਾਸ ਦੀਵਾਨ ਜਿਹੜੇ ਸਨ, ਦੀਵਾਨ ਮਿਰਜ਼ਾ ਸੈਯਦ ਸਫ ਤੇ ਨਾਲ ਹੀ ਪਰਗਨਾ ਦਾ ਦੀਵਾਨ ਮੀਰ ਬੇਗ ਹਾਜੀ ਲਸ਼ਕਰ ਨੂੰ ਵੀ ਭੇਜਿਆ ਹੈ। ਔਰੰਗਜ਼ੇਬ ਦੋਹਰੀ ਨੀਤੀ ਵਰਤ ਰਿਹਾ ਸੀ। ਇੱਕ ਪਾਸੇ ਲੜਾਈ ਦੇ ਵਿੱਚ ਹਿੰਦੂ ਜਰਨੈਲਾਂ ਨੂੰ ਭੇਜ ਦੇਣਾ ਤੇ ਦੂਸਰੇ ਪਾਸੇ ਉਹਨਾਂ ਦੇ ਉੱਪਰ ਆਪਣੇ ਮੁਸਲਮਾਨ ਜਰਨੈਲ ਲਗਾ ਦੇਣੇ, ਤਾਂ ਕਿ ਕਿਸੇ ਤਰ੍ਹਾਂ ਦਾ ਵੀ ਉੱਥੇ ਜੰਗ ਲੜਦਿਆਂ ਹੋਇਆਂ ਕਿਸੇ ਤਰ੍ਹਾਂ ਦਾ ਵੀ ਹਿੰਦੂ ਜਰਨੈਲ ਉਸ ਦੇ ਵਿਸ਼ਵਾਸ ਦੇ ਵਿੱਚ ਅੜਿੱਕਾ ਨਾ ਬਣਨ। ਉਂਝ ਵੀ ਰਾਜਾ ਜੈ ਰਾਮ ਸਿੰਘ ਦੇ ਉੱਤੇ ਔਰੰਗਜ਼ੇਬ ਦਾ ਵਿਸ਼ਵਾਸ ਪਿਛਲੇ ਕੁਝ ਸਮੇਂ ਤੋਂ ਖਤਮ ਸੀ, ਇਸ ਕਰਕੇ ਉਸਨੇ ਬਹੁਤ ਸਾਰੇ ਆਪਣੇ ਮੁਸਲਮਾਨ ਜਰਨੈਲ ਵੀ ਨਾਲ ਭੇਜੇ ਨੇ। ਬੇਸ਼ੱਕ ਰਾਜਾ ਰਾਮ ਸਿੰਘ ਇੱਕ rajput ਹਿੰਦੂ ਸੀ, ਪਰ ਇਸ ਦੇ ਬਾਵਜੂਦ ਵੀ ਉਹ ਮੁਗਲਾਂ ਦੇ ਮਹਿਲਾਂ ਦੇ ਵਿੱਚ ਰਹਿ ਕੇ ਕੁਝ ਡਰ ਕਰਕੇ ਤੇ ਕੁਝ ਉਸ ਸਮੇਂ ਦਾ ਅਸਰ ਹੋਣ ਕਰਕੇ ਉਹ ਵੀ ਪੀਰਾਂ ਫਕੀਰਾਂ ਨੂੰ ਬਹੁਤ ਮੰਨਣ ਲੱਗ ਪਿਆ ਸੀ। ਤੋ ਇਤਿਹਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਵੀ ਮਿਲਦਾ ਹੈ ਕਿ ਰਾਜਾ ਰਾਮ ਸਿੰਘ ਜਦੋਂ ਚੱਲਿਆ ਹੈ, ਉਹ ਆਪਣੇ ਨਾਲ ਕੁਝ ਪੀਰ ਵੀ ਲੈ ਕੇ ਗਿਆ ਹੈ, ਜਿਹੜੇ ਉਸ ਸਮੇਂ ਦੇ ਪ੍ਰਸਿੱਧ ਪੀਰ ਸਨ, ਜਿਨ੍ਹਾਂ ਵਿੱਚ ਉਸ ਸਮੇਂ ਪੰਜ ਪੀਰਾਂ ਦਾ ਖਾਸ ਤੌਰ ਤੇ ਜ਼ਿਕਰ ਮਿਲਦਾ ਏ, ਜਿਨ੍ਹਾਂ ਵਿੱਚ ਪੀਰ ਸ਼ਾਹ ਅਕਬਰ, ਸ਼ਾਹ ਬਾਗਮਾਰ, ਸ਼ਾਹ ਸ਼ਰਨ, ਸ਼ਾਹ ਸਾਫੀ ਤੇ ਸ਼ਾਹ ਕਮਾਲ। ਇਹ ਉਸ ਸਮੇਂ ਦੇ ਪ੍ਰਸਿੱਧ ਪੀਰ ਸਨ, ਜਿਨ੍ਹਾਂ ਨੂੰ ਆਪਣੇ ਨਾਲ ਲੈ ਕੇ ਇਹ ਰਾਜਾ ਰਾਮ ਸਿੰਘ ਗਿਆ ਏ। ਜਦੋਂ aasam ਵਿਖੇ ਪਹੁੰਚਿਆ, ਸ਼ਾਇਸਤਾ ਖਾਨ ਨੇ ਰਾਜਾ ਰਾਮ ਸਿੰਘ ਦਾ ਬਹੁਤ ਵੱਡਾ ਸਵਾਗਤ ਕੀਤਾ ਏ ਤੇ ਸਵਾਗਤ ਕਰਨ ਦੇ ਨਾਲ ਉਸਨੇ ਬਹੁਤ ਸਾਰੇ ਤੋਹਫੇ ਵੀ ਦਿੱਤੇ ਨੇ। ਕਿਹਾ ਜਾਂਦਾ ਹੈ ਕਿ ਉਸ ਸਮੇਂ ਉਸਨੇ ਇੱਕ ਐਸਾ ਖੰਜਰ ਰਾਜਾ ਰਾਮ ਸਿੰਘ ਨੂੰ ਸ਼ਾਇਸਤਾ ਖਾਨ ਨੇ ਦਿੱਤਾ, ਜਿਹਦੀ ਉਸ ਸਮੇਂ ਜਿਹੜੀ ਕੀਮਤ ਸੀ ਉਹ ਤਕਰੀਬਨ 25,000 ਅਸ਼ਰਫੀਆਂ ਸੀ। ਸੋ ਉਸ ਸਮੇਂ ਸ਼ਾਇਸਤਾ ਖਾਨ ਨੇ ਵੀ ਕੁਝ ਰਾਜਾ ਰਾਮ ਸਿੰਘ ਨੂੰ ਸਾਵਧਾਨੀਆਂ ਵਰਤਣ ਵਾਸਤੇ ਕਿਹਾ ਏ। ਉਸਨੇ ਆਖਿਆ ਏ ਕਿ ਔਰਤਾਂ ਤੋਂ ਦੂਰ ਰਹਿਣਾ ਏ, ਕਿਸੇ ਵੀ ਔਰਤ ਦੇ ਨੇੜੇ ਨਹੀਂ ਜਾਣਾ ਤੇ ਜਦੋਂ ਪਾਣੀ ਦੀ ਲੋੜ ਪੈਂਦੀ ਆ ਤੈਨੂੰ ਤੇ ਤੇਰੀਆਂ ਫੌਜਾਂ ਨੂੰ, ਤਾਂ ਬ੍ਰਹਮਪੁੱਤਰ ਜਾਂ ਲਹੂਤ ਦਰਿਆ ਤੋਂ ਇਲਾਵਾ ਕਿਸੇ ਵੀ ਹੋਰ ਜਗ੍ਹਾ ਦੇ ਉੱਤੋਂ ਪਾਣੀ ਨਹੀਂ ਪੀਣਾ। ਇਸ ਤਰ੍ਹਾਂ ਦੀਆਂ ਸਾਵਧਾਨੀਆਂ ਵਰਤਣ ਵਾਸਤੇ ਸ਼ਾਇਸਤਾ ਖਾਨ ਨੇ ਰਾਜਾ ਰਾਮ ਸਿੰਘ ਨੂੰ ਕਿਹਾ ਹੈ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਰਾਜਾ ਰਾਮ ਸਿੰਘ ਜੀ ਦੀ ਬੇਨਤੀ ਮੰਨਣ ਦੇ ਉੱਤੇ ਜਾ ਕੇ ਇਹਦੇ ਨਾਲ ਮਿਲਾਪ ਕੀਤਾ ਹੈ। ਤੋ ਗੁਰੂ ਪਾਤਸ਼ਾਹ ਜੀ ਨੇ ਮਿਲਾਪ ਕਰਦਿਆਂ ਜੋ ਹੌਸਲਾ ਦਿੱਤਾ ਹੈ, ਉਹ ਪਾਤਸ਼ਾਹ ਜੀ ਨੇ ਰਾਜਾ ਰਾਮ ਸਿੰਘ ਨੂੰ ਕਿਹਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਹਮੇਸ਼ਾ ਅੰਗ ਸੰਗ ਹਨ ਤੇ ਅੰਗ ਸੰਗ ਹੀ ਰਹਿਣਗੇ। ਜੇ ਤੇਰਾ ਯਕੀਨ ਉਸ ਅਕਾਲ ਪੁਰਖ ਦੇ ਵਿੱਚ ਬੱਝਾ ਰਿਹਾ ਤਾਂ ਤੈਨੂੰ ਕੋਈ ਵੀ ਨਹੀਂ ਹਰਾ ਸਕਦਾ, ਤੇਰੀ ਫਤਿਹ ਹੋਵੇਗੀ। ਸੋ ਗੁਰੂ ਜੀ, ਸੋ ਰਾਜਾ ਰਾਮ ਸਿੰਘ ਉਹ ਜੋ ਪਹਿਲਾਂ ਹੀ ਬਹੁਤ ਵੱਡੇ ਡਰ ਦੇ ਵਿੱਚ ਸੀ, ਉਸਨੇ ਗੁਰੂ ਪਾਤਸ਼ਾਹ ਜੀ ਤੇ ਯਕੀਨ ਬੰਨਿਆ ਤੇ ਇਤਿਹਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਆਉਂਦਾ ਹੈ ਕਿ ਉਸ ਸਮੇਂ ਰਾਜਾ ਰਾਮ ਸਿੰਘ ਨੇ ਚਰਨ ਪੌਲ ਲੈ ਕੇ ਗੁਰੂ ਪਾਤਸ਼ਾਹ ਜੀ ਕੋਲੋਂ sikhi ਪ੍ਰਾਪਤ ਕੀਤੀ ਹੈ। ਸੋ ਗੁਰੂ ਸਾਹਿਬ ਜੀ ਨੇ ਤੇ ਰਾਜਾ ਰਾਮ ਸਿੰਘ ਨੂੰ ਨਾਲ ਲੈ ਕੇ ਬ੍ਰਹਮਪੁੱਤਰ ਦਰਿਆ ਪਾਰ ਕਰਕੇ ਇੱਕ ਸਥਾਨ ਹੈ ਜਿੱਥੇ ਡੇਰਾ ਕੀਤਾ ਹੈ, ਉਸ ਦਾ ਨਾਮ ਹੈ ਧੁਬੜੀ, ਜਿਹਨੂੰ ਹੁਣ ਧੁਬੜੀ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਥੇ ਗੁਰਦੁਆਰਾ ਧੁਬੜੀ ਸਾਹਿਬ ਦਮਦਮਾ ਸਾਹਿਬ ਬਣਿਆ ਹੋਇਆ ਹੈ। ਸੋ ਇੱਥੇ ਬਹੁਤ ਉੱਚੀ ਥਾਂ ਦੇ ਉੱਤੇ ਫੌਜਾਂ ਨੇ ਤੇ ਗੁਰੂ ਪਾਤਸ਼ਾਹ ਜੀ ਨੇ ਟਿਕਾਣਾ ਕੀਤਾ ਹੈ। ਤੇ ਇੱਥੇ ਫਿਰ ਅਹੋਮੀ ਕਬੀਲੇ ਦੀਆਂ ਫੌਜਾਂ ਨੂੰ ਜਦੋਂ ਪਤਾ ਲੱਗਾ ਕਿ ਔਰੰਗਜ਼ੇਬ ਦੀਆਂ ਫੌਜਾਂ ਦੇ ਜਰਨੈਲ ਇਸ ਸਥਾਨ ਤੇ ਨੇ, ਉਹਨਾਂ ਨੇ ਆਪਣੇ ਪੂਰੇ ਲਸ਼ਕਰ ਲੈ ਕੇ ਤੇ ਇੱਥੇ ਫਿਰ ਹਮਲਾ ਕੀਤਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਚਾਰ ਜੰਗਾਂ ਵੇਖੀਆਂ, ਲੜੀਆਂ ਤੇ ਜੰਗ ਦੇ ਵਿੱਚ ਹਿੱਸਾ ਵੀ ਲਿਆ, ਉਹ ਜੰਗ ਦੇ ਸਾਰੇ ਹੀ ਤਰੀਕੇ ਜਾਣਦੇ ਸਨ। ਉਹਨਾਂ ਰਾਜਾ ਰਾਮ ਸਿੰਘ ਨੂੰ ਹੁਕਮ ਕੀਤਾ ਹੈ ਕਿ ਜੋ ਅਹੋਮੀ ਕਬੀਲੇ ਦੀਆਂ ਫੌਜਾਂ ਦਾ ਜੋ ਯੋਜਨਾ ਲੱਗਦੀ ਹੈ, ਉਸ ਦੇ ਅਨੁਸਾਰ ਉਹ ਸਾਡਾ ਇੱਥੇ ਲਸ਼ਕਰ ਦੇਖ ਕੇ, ਤੇਰਾ ਲਸ਼ਕਰ ਦੇਖ ਕੇ ਬ੍ਰਹਮਪੁੱਤਰ ਦਰਿਆ ਦਾ ਵਹਾਅ ਇਸ ਪਾਸੇ ਨੂੰ ਮੋੜ ਕੇ ਤੇਰੀਆਂ ਫੌਜਾਂ ਨੂੰ ਡੋਬ ਦੇਣਗੇ। ਇਸ ਕਰਕੇ ਜਲਦੀ ਦੇ ਨਾਲ ਆਪਣਾ ਟਿਕਾਣਾ ਬਦਲ ਲਿਆ ਜਾਵੇ। ਸੋ ਇਸ ਤਰ੍ਹਾਂ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਰਾਜਾ ਰਾਮ ਸਿੰਘ ਦੀਆਂ ਫੌਜਾਂ ਦਾ ਉੱਥੋਂ ਟਿਕਾਣਾ ਬਦਲਿਆ ਏ। ਉਸੇ ਤਰ੍ਹਾਂ ਤੰਬੂ ਲੱਗੇ ਰਹਿਣ ਦਿੱਤੇ ਗਏ ਨੇ, ਪਰ ਟਿਕਾਣਾ ਸਾਰੀ ਫੌਜ ਦਾ ਦੂਸਰੇ ਪਾਸੇ ਬਦਲਾਅ ਕਰ ਦਿੱਤਾ ਹੈ। ਤੋ ਇਸੇ ਤਰ੍ਹਾਂ ਹੀ ਉਹਨਾਂ ਨੇ ਕੀਤਾ ਹੈ। ਅਹੋਮੀਆਂ ਨੇ ਰਾਤ ਨੂੰ ਦਰਿਆ ਦਾ ਵਹਾਅ ਮੋੜ ਦਿੱਤਾ। ਸਾਰੇ ਤੰਬੂ ਬੇਸ਼ੱਕ ਉਹ ਆਪਣੇ ਨਾਲ ਵਹਾ ਕੇ ਲੈ ਗਿਆ, ਪਰ ਰਾਜਾ ਰਾਮ ਸਿੰਘ ਦੇ ਨਾਲ ਤੇ ਉਹਨਾਂ ਦੇ ਜਰਨੈਲ, ਸਾਰੀ ਫੌਜ ਬਚ ਗਈ ਹੈ। ਸੋ ਜਦੋਂ ਗੁਰੂ ਪਾਤਸ਼ਾਹ ਜੀ ਦੀ ਇਸ ਯੋਜਨਾ ਨੂੰ ਵੇਖਿਆ ਏ, ਔਰੰਗਜ਼ੇਬ ਦੇ ਭੇਜੇ ਹੋਏ ਸਾਰੇ ਮੁਸਲਮਾਨ ਜਰਨੈਲ, ਰਾਜਾ ਰਾਮ ਸਿੰਘ ਨਾਲ ਆਏ ਹੋਏ ਹਿੰਦੂ ਜਰਨੈਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਏ ਨੇ, ਪ੍ਰਣਾਮ ਕੀਤਾ ਹੈ, ਪਾਤਸ਼ਾਹ ਜੀ ਦਾ ਸ਼ੁਕਰਾਨਾ ਕੀਤਾ ਹੈ। ਪਾਤਸ਼ਾਹ ਜੀ ਨੇ ਸਾਰਿਆਂ ਨੂੰ ਹੁਕਮ ਕੀਤਾ ਹੈ ਕਿ ਅਕਾਲ ਪੁਰਖ ਦਾ ਧਿਆਨ ਧਰੇ ਰਹੋ, ਉਹਦਾ ਸਤਨਾਮ ਦਾ ਜਪ ਕਰਦੇ ਰਹੋ, ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਏਗਾ। ਸੋ ਉਸ ਸਮੇਂ ਦੇ ਇਤਿਹਾਸਕਾਰਾਂ ਨੇ ਲਿਖਿਆ ਹੈ, ਅਹੋਮੀ ਕਬੀਲੇ ਕੋਲ ਦੋ ਬਹੁਤ ਹੀ ਵੱਡੇ ਜਾਦੂਗਰ ਸਨ, ਜਿਨ੍ਹਾਂ ਵਿੱਚ ਚੂੜਾਮਣ ਦੇਵਗਨ ਤੇ ਸਰੋਵਰ। ਇਹਨਾਂ ਜਾਦੂਗਰਾਂ ਨੇ ਬਹੁਤ ਸਾਰੇ ਢੰਗ ਤਰੀਕੇ ਤੇ ਜਾਦੂ ਮੰਤਰ ਵਰਤੇ ਨੇ, ਪਰ ਕੋਈ ਵੀ ਕਾਮਯਾਬ ਨਹੀਂ ਹੋਇਆ। ਇੱਥੋਂ ਤੱਕ ਕਿ ਅਹੋਮੀ ਕਬੀਲੇ ਦੀ ਇੱਕ ਧੋਬਨ ਨੇ ਆਪਣੇ ਜਾਦੂ ਦੀ ਸ਼ਕਤੀ ਦੇ ਨਾਲ ਉੱਥੇ ਇੱਕ ਬਹੁਤ ਵੱਡੀ ਦੀਵਾਰ ਹੀ ਉਡਾ ਦਿੱਤੀ, ਜਿਹਨੂੰ ਦੇਖ ਕੇ ਰਾਜਾ ਰਾਮ ਸਿੰਘ ਦੀਆਂ ਫੌਜਾਂ ਬਹੁਤ ਹੀ ਭੈਭੀਤ ਹੋ ਗਈਆਂ। ਪਰ ਗੁਰੂ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਸਤਨਾਮ ਦਾ ਜਾਪ ਕਰਨ ਦਾ ਹੁਕਮ ਦਿੱਤਾ। ਤੋ ਇੰਜ ਕਰਕੇ ਅਹੋਮੀ ਕਬੀਲੇ ਨੇ ਆਪਣਾ ਸਾਰਾ ਜ਼ੋਰ ਲਾ ਲਿਆ ਏ, ਜਾਦੂ ਮੰਤਰ ਵੀ ਚਲਾ ਲਏ ਨੇ ਤੇ ਸਾਰਾ ਕੁਝ ਬੇਅਰਥ ਗਿਆ ਏ। ਸੋ ਜਦੋਂ ਰਾਜਾ ਚੱਕਰ ਧਵਜ ਦੀ ਸਾਰੀ ਫੌਜ ਤੇ ਉਹਨਾਂ ਦੇ ਜਾਦੂ ਮੰਤਰਾਂ ਦਾ ਅਸਰ ਬੇਅਰਥ ਗਿਆ ਏ, ਤਾਂ ਉਹਨੇ ਫਿਰ ਉਸ ਸਮੇਂ ਜਿਹੜੀ ਉਹਨਾਂ ਦੀ ਕਾਮਾਖਿਆ ਦੇਵੀ ਦੀ ਪੂਜਾ ਪ੍ਰਚਲਿਤ ਸੀ, ਉਹਨਾਂ ਨੇ ਪੂਜਾ ਕਰਨੀ ਆਰੰਭ ਕਰ ਦਿੱਤੀ ਹੈ। ਆਪਣੀ ਕਾਮਾਖਿਆ ਦੇਵੀ ਨੂੰ ਪ੍ਰਗਟ ਕਰਨ ਦੇ ਯਤਨ ਕੀਤੇ ਨੇ। ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਰਾਤ ਨੂੰ ਫਿਰ ਕਾਮਾਖਿਆ ਦੇਵੀ ਨੇ ਸੁਪਨੇ ਦੇ ਵਿੱਚ ਰਾਜਾ ਚੱਕਰ ਧਵਜ ਨੂੰ ਆ ਕੇ ਹੁਕਮ ਕੀਤਾ ਹੈ ਕਿ ਹੁਣ ਬਚਾਓ ਇਸੇ ਦੇ ਵਿੱਚ ਹੈ, ਕਿਉਂਕਿ ਦੂਸਰੇ ਪਾਸੇ ਫੌਜ ਦੇ ਨਾਲ ਇੱਕ ਬਹੁਤ ਵੱਡੀ ਨਿਰੰਕਾਰ ਰੂਪ ਸ਼ਕਤੀ ਹੈ, ਜਿਸ ਕਰਕੇ ਤੁਹਾਡਾ ਕੋਈ ਵੀ ਜਾਦੂ ਟੂਣਾ ਜੰਤਰ ਮੰਤਰ ਨਹੀਂ ਚੱਲ ਸਕਦਾ। ਤੁਹਾਡਾ ਬਚਾਓ ਇਸੇ ਵਿੱਚ ਹੈ ਕਿ ਹੁਣ ਤੁਸੀਂ ਜਾਓ ਤੇ ਉਸ ਨਿਰੰਕਾਰ ਰੂਪ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨ ਪਕੜ ਲਵੋ, ਤੁਸੀਂ ਲੜ ਕੇ ਜਿੱਤ ਪ੍ਰਾਪਤ ਨਹੀਂ ਕਰ ਸਕਦੇ। ਜਦੋਂ ਚੱਕਰ ਧਵਜ ਨੂੰ ਉਸ ਕਾਮਾਖਿਆ ਦੇਵੀ ਦਾ ਇਹ ਹੁਕਮ ਪ੍ਰਾਪਤ ਹੋਇਆ ਹੈ, ਸੋਚੀਂ ਪੈ ਗਿਆ ਹੈ। ਕਾਮਾਖਿਆ ਦੇਵੀ ਨੇ ਫਿਰ ਕਿਹਾ ਹੈ, ਸੋਚਣ ਦਾ ਸਮਾਂ ਨਹੀਂ ਹੈ, ਕੇਵਲ ਚਰਨ ਪਕੜਨ ਦਾ ਸਮਾਂ ਹੈ। ਸੋ ਸਵੇਰ ਵੇਲੇ ਰਾਜਾ ਚੱਕਰ ਧਵਜ ਆਪਣੇ ਕੁਝ ਚੋਣਵੇਂ ਜਰਨੈਲਾਂ ਨੂੰ ਨਾਲ ਲੈ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਹੈ। ਨਮਸਕਾਰ ਕੀਤੀ ਹੈ। ਰਾਜਾ ਚੱਕਰ ਧਵਜ ਨੇ ਪਾਤਸ਼ਾਹ ਜੀ ਨੂੰ ਬਹੁਤ ਸਾਰੀਆਂ ਵਸਤਾਂ ਭੇਟ ਕੀਤੀਆਂ ਨੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਰਾਜਾ ਚੱਕਰ ਧਵਜ ਨੂੰ ਕਿਹਾ ਹੈ ਕਿ ਤੁਹਾਡਾ ਲੜਨਾ ਸ਼ੋਭਦਾ ਨਹੀਂ ਹੈ, ਤੁਹਾਡੀ ਲੜਾਈ ਦੇ ਵਿੱਚੋਂ ਕੋਈ ਤੀਸਰਾ ਫਾਇਦਾ ਉਠਾ ਰਿਹਾ ਹੈ। ਜੇ ਤੁਸੀਂ ਹਾਰ ਜਾਂਦੇ ਹੋ, ਇੱਥੇ ਔਰੰਗਜ਼ੇਬ ਦਾ ਕਬਜ਼ਾ ਹੋ ਜਾਵੇਗਾ ਤੇ ਇੱਥੇ ਹੋਰ ਵੀ ਵੱਡੇ ਜ਼ੁਲਮ ਹੋ ਜਾਣਗੇ। ਬਹੁਤ ਵੱਡੀ ਸ਼ਕਤੀ ਹੈ ਉਸ ਕੋਲ ਵੀ, ਤੇ ਜਿੱਤਣ ਉਸਨੇ ਦੇਣਾ ਨਹੀਂ ਹੈ। ਲੜਾਈ ਦੇ ਵਿੱਚ ਤੁਹਾਡੇ ਅਨੇਕਾਂ ਹੀ ਯੋਧੇ ਮਾਰੇ ਜਾਣੇ ਨੇ, ਤੁਹਾਡਾ ਬਿਲਕੁਲ ਹੀ ਨੁਕਸਾਨ ਹੋ ਜਾਵੇਗਾ। ਸਦੀਆਂ ਤੱਕ ਵੀ ਤੁਹਾਡੀ ਕੌਮ ਉੱਠ ਨਹੀਂ ਖਲੋ ਸਕਦੀ। ਇਸੇ ਵਿੱਚ ਫਾਇਦਾ ਹੈ ਕਿ ਤੁਸੀਂ ਰਾਜੀਨਾਮਾ ਕਰ ਲਵੋ, ਸੰਧੀ ਕਰ ਲਵੋ। ਇਹ ਸੁਣ ਕੇ ਉਸ ਸਮੇਂ ਰਾਜਾ ਚੱਕਰ ਧਵਜ ਨੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਹੈ, ਪਾਤਸ਼ਾਹ ਜੀ, ਜਿਵੇਂ ਤੁਸੀਂ ਕਹੋਗੇ ਮੈਂ ਉਸੇ ਤਰ੍ਹਾਂ ਮੰਨਾਂਗਾ। ਉਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਰਾਜਾ ਰਾਮ ਸਿੰਘ ਨੂੰ ਵੀ ਇਹ ਸੁਨੇਹਾ ਭੇਜ ਦਿੱਤਾ ਹੈ। ਪਾਤਸ਼ਾਹ ਜੀ ਨੇ ਕਿਰਪਾ ਕਰਕੇ ਆਪ ਦੋਨਾਂ ਜਰਨੈਲਾਂ ਦੀ ਮੁਲਾਕਾਤ ਕਰਵਾਈ ਹੈ, ਦੋਹਾਂ ਨੂੰ ਹੀ ਸੁਨੇਹਾ ਦਿੱਤਾ ਹੈ। ਆਪ ਜੀ ਨੇ ਉਪਦੇਸ਼ ਕੀਤਾ ਹੈ, ਈਰਖਾ ਤੇ ਨਫ਼ਰਤ ਦੀਆਂ ਜੰਗਾਂ ਦੇ ਵਿੱਚੋਂ ਕੁਝ ਨਹੀਂ ਨਿਕਲਦਾ, ਬਲਕਿ ਮਨੁੱਖਤਾ ਦਾ ਘਾਣ ਹੁੰਦਾ ਹੈ, ਬੇਦੋਸ਼ੀ ਲੋਕ ਮਾਰੇ ਜਾਂਦੇ ਹਨ। ਨਫ਼ਰਤ ਨੂੰ ਛੱਡੋ, ਸਗੋਂ ਖਲਕਤ ਦਾ ਮਨ ਪਿਆਰ, ਸ਼ਰਧਾ ਤੇ ਸੇਵਾ ਦੇ ਨਾਲ ਜਿੱਤੋ। ਸੋ ਗੁਰੂ ਪਾਤਸ਼ਾਹ ਜੀ ਨੇ ਦੋਹਾਂ ਜਰਨੈਲਾਂ ਦੀਆਂ ਆਪਸ ਦੇ ਵਿੱਚ ਜੱਫੀਆਂ ਪਵਾ ਕੇ ਉਸ ਸਮੇਂ ਯੁੱਧ ਬੰਦ ਕਰਵਾਇਆ ਹੈ। ਪਾਤਸ਼ਾਹ ਜੀ ਨੇ ਆਪਣੇ ਹੱਥਾਂ ਦੇ ਵਿੱਚ ਖੰਜਰ ਲੈ ਕੇ ਤੇ ਜ਼ੋਰ ਨਾਲ ਜ਼ਮੀਨ ਦੇ ਵਿੱਚ ਮਾਰਿਆ ਤੇ ਖੰਜਰ ਉੱਥੇ ਖੋਭ ਦਿੱਤਾ। ਪਾਤਸ਼ਾਹ ਜੀ ਕਹਿਣ ਲੱਗੇ, ਖੰਜਰ ਤੋਂ ਇਸ ਪਾਸੇ ਵਾਲਾ ਇਲਾਕਾ ਰਾਜਾ ਚੱਕਰ ਧਵਜ ਦਾ ਤੇ ਦੂਸਰੇ ਪਾਸੇ ਦਾ ਇਲਾਕਾ ਦਿੱਲੀ ਦਾ। ਇਹ ਜਗ੍ਹਾ ਜਿੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਖੰਜਰ ਧਰਤੀ ਦੇ ਵਿੱਚ ਖੋਭਿਆ ਸੀ, ਉਸ ਇਲਾਕੇ ਦਾ ਹੁਣ ਤੱਕ ਨਾਂ ਗੁਰ ਖੰਜਰਪੁਰ ਕਰਕੇ ਜਾਣਿਆ ਜਾਂਦਾ ਹੈ। ਇੰਜ ਗੁਰੂ ਪਾਤਸ਼ਾਹ ਜੀ ਨੇ ਸਦੀਆਂ ਤੋਂ ਜਿਹੜੀ ਜੰਗ ਚੱਲ ਰਹੀ ਸੀ, ਪਾਤਸ਼ਾਹ ਜੀ ਨੇ ਉਹ ਜੰਗ ਸਮਾਪਤ ਕਰਵਾਈ ਹੈ।
ਤੇ ਪਾਤਸ਼ਾਹ ਜੀ ਨੇ ਉੱਥੇ ਅਮਨ ਕਾਇਮ ਕੀਤਾ ਹੈ। ਦੋਵਾਂ ਪਾਸਿਆਂ ਦੀਆਂ ਫੌਜਾਂ ਨੇ ਗੁਰੂ ਪਾਤਸ਼ਾਹ ਜੀ ਦੇ ਚਰਨ ਪਰਸੇ ਨੇ। ਪਾਤਸ਼ਾਹ ਜੀ ਨੇ ਉਹਨਾਂ ਦੇ ਸਮੇਂ ਉੱਥੇ ਦੀਵਾਨ ਸਜਾ ਕੇ ਗੁਰਬਾਣੀ ਉਪਦੇਸ਼ ਵੀ ਦਿੱਤਾ ਹੈ। ਦੋਵਾਂ ਫੌਜਾਂ ਦੇ ਵਿੱਚੋਂ ਅਨੇਕਾਂ ਹੀ ਆਪ ਜੀ ਕੋਲੋਂ ਚਰਨ ਪੌਲ ਲੈ ਕੇ ਸਿੱਖ ਬਣੇ ਨੇ। ਇੱਥੇ ਪਾਤਸ਼ਾਹ ਜੀ ਨੇ ਦੋ ਹੋਰ ਕੌਤਕ ਕੀਤੇ ਨੇ, ਜਿਨ੍ਹਾਂ ਦੀ ਸਾਂਝ ਤੁਹਾਡੇ ਨਾਲ ਅਗਲੇ ਅਧਿਆਏ ਦੇ ਵਿੱਚ 2 ਦਿਨ ਬਾਅਦ ਪਾਈ ਜਾਵੇਗੀ। ਸੋ ਗੁਰੂ ਸਵਾਰਿਓ, ਅਖੀਰ ਦੇ ਵਿੱਚ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ ਹੈ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਕਰਨਾ ਹੈ, ਤਾਂ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਅਸੀਂ ਸਾਰੇ ਪ੍ਰਾਪਤ ਕਰ ਸਕੀਏ। ਸੋ ਗੁਰੂ ਸਵਾਰਿਓ, aasam ਦੀ ਧਰਤੀ ਉੱਤੇ ਜਿਹੜੇ ਪਾਤਸ਼ਾਹ ਜੀ ਨੇ ਹੋਰ ਕੌਤਕ ਕੀਤੇ, ਉਹਨਾਂ ਵਿੱਚੋਂ ਦੋ ਅਹਿਮ ਕੌਤਕ ਲੈ ਕੇ ਤੁਹਾਡੇ ਨਾਲ 2 ਦਿਨ ਬਾਅਦ ਹਾਜ਼ਰੀ ਲਵਾਵਾਂਗਾ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।